ਜੀ ਆਇਆਂ ਨੂੰ ਪਿਆਰੇ ਵਿਦਿਆਰਥੀਓ, ਨੌਵੀਂ ਜਮਾਤ ਦੀ ਗਣਿਤ ਦੀ ਕਿਤਾਬ ਦਾ ਅਧਿਆਇ ਅੱਠਵਾਂ ਚਤੁਰਭੁਜ ਅਭਿਆਸ ਨੰਬਰ ਅੱਠ ਪੁਆਇੰਟ ਇੱਕ ਤੇ ਇਸ ਦਾ ਤੀਜਾ ਸਵਾਲ ਅਸੀਂ ਇਸ ਵੀਡੀਓ 'ਚ ਕਰਾਂਗੇ। ਤੇ ਪਿਆਰੇ ਵਿਦਿਆਰਥੀਓ, ਇਹ ਸਵਾਲ ਨੂੰ ਅਸੀਂ ਦੋ ਵਿਧੀਆਂ ਰਾਹੀਂ ਕਰਾਂਗੇ। ਸੋ ਤੁਸੀਂ ਵੀਡੀਓ ਨੂੰ ਬੜੇ ਧਿਆਨ ਦੇ ਨਾਲ ਦੇਖੋ, ਸੁਣੋ ਤੇ ਸਮਝੋ। ਹੱਲ ਆਪਣੀ ਨੋਟਬੁੱਕ ਵਿੱਚ ਉਤਾਰ ਲਓ ਦੋਨੋਂ ਵਿਧੀਆਂ ਵਾਲੇ, ਤੇ ਮਗਰੋਂ ਦੀ ਸਵਾਲ ਨੂੰ ਬਿਨਾਂ ਦੇਖੇ ਦੋਨੋਂ ਵਿਧੀਆਂ ਰਾਹੀਂ ਆਪਣੇ ਆਪ ਕਰਨ ਦਾ ਅਭਿਆਸ ਵੀ ਜ਼ਰੂਰ ਕਰੋ। ਸੋ ਸ਼ੁਰੂ ਕਰੀਏ। ਸਵਾਲ ਹੈ ਬੱਚਿਓ, ਕਹਿੰਦੇ ਸਮਾਂਤਰ ਚਤੁਰਭੁਜ A B C D ਦਾ ਵਿਕਰਣ A C, ਇਹ ਸਮਾਂਤਰ ਚਤੁਰਭੁਜ ਹੈ, ਇਹਦਾ ਵਿਕਰਣ A C ਕੋਣ A ਨੂੰ ਸਮਦੁਭਾਜਿਤ ਕਰਦਾ ਹੈ। ਇਹ ਕੋਣ ਜਿਹੜਾ ਹੈ ਇਹਨੂੰ ਸਮਦੁਭਾਜਿਤ ਕਰਦਾ ਹੈ। ਇਹਨਾਂ ਨੇ ਦਿਖਾ ਵੀ ਦਿੱਤਾ ਹੈ। ਦੇਖੋ, ਇਹਨੂੰ D A C ਦੇ ਉੱਤੇ ਇੱਕ ਚਾਂਪ ਲਗਾਈਏ ਤੇ C A B ਦੇ ਉੱਤੇ ਇੱਕ ਚਾਂਪ ਲਗਾਈਏ। ਸੋ ਇਹਦਾ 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 ਮਤਲਬ ਹੈ ਕਿ ਇਹ ਕੋਣ ਜਿਹੜਾ ਹੈ ਇਸ ਕੋਣ ਦੇ ਬਰਾਬਰ ਹੈ, ਇਹਨੂੰ ਸਮਦੁਭਾਜਿਤ ਕਰਦਾ ਹੈ। ਦੇਖੋ ਚਿੱਤਰ, ਕਹਿੰਦੇ ਦਰਸਾਓ ਕਿ ਇਹ ਕੋਣ C ਨੂੰ ਵੀ ਸਮਦੁਭਾਜਿਤ ਕਰਦਾ ਹੈ। ਇਹ ਦੱਸਣਾ ਹੈ ਕਿ ਇਹ ਜਿਹੜਾ ਇਹ ਕੋਣ ਹੈ ਇਹਨੂੰ ਵੀ ਸਮਦੁਭਾਜਿਤ ਕਰਦਾ ਹੈ। ਇਹ ਦੋਨੋਂ ਕੋਣ ਜਿਹੜੇ ਨੇ ਇਹ ਬਰਾਬਰ ਨੇ। ਤੇ ਦੂਜਾ ਭਾਗ ਸਿੱਧ ਕਰਨਾ ਹੈ ਕਿ A B C D ਇੱਕ ਸਮਚਤੁਰਭੁਜ ਹੈ। ਸਮਚਤੁਰਭੁਜ ਦਾ ਮਤਲਬ ਕਿ ਇਹਦੇ ਚਾਰੋਂ ਭੁਜਾਵਾਂ ਜਿਹੜੀਆਂ ਨੇ ਉਹ ਬਰਾਬਰ ਨੇ, ਭਾਵ A B ਬਰਾਬਰ B C ਬਰਾਬਰ C D ਬਰਾਬਰ D A। ਸੋ ਆਓ ਬੱਚਿਓ ਕਰੀਏ ਇਹਨੂੰ। ਪਹਿਲਾ ਤੇ ਇਹ ਬੱਚਿਓ ਕਿ ਇਹ C ਕੋਣ C ਨੂੰ ਵੀ ਸਮਦੁਭਾਜਿਤ ਕਰਦਾ ਹੈ, ਪਹਿਲਾ ਭਾਗ ਹੈ ਵੀ। ਸੋ ਹੱਲ ਕਰਦੇ ਹਾਂ। ਦਿੱਤਾ ਹੈ A B C D ਇੱਕ ਸਮਾਂਤਰ ਚਤੁਰਭੁਜ ਹੈ ਜਿਸ ਦਾ ਵਿਕਰਣ A C ਕੋਣ A ਨੂੰ ਸਮਦੁਭਾਜਿਤ ਕਰਦਾ ਹੈ। ਸੋ ਮੰਨ ਲਓ ਕੋਣ D A C ਬਰਾਬਰ B A C ਬਰਾਬਰ Y, ਸੌਖਾ ਕਰਨ ਲਈ ਆਪਾਂ, ਸੋ D A C ਬਰਾਬਰ B A C ਇਹ ਬਰਾਬਰ ਹੈ, ਬਰਾਬਰ ਇਹਨੂੰ Y ਛੋਟਾ ਕਰਕੇ ਲਿਖ ਲਾਂਗੇ, ਸਾਨੂੰ ਸੌਖਾ ਹੋ ਜਾਏਗਾ। ਬਾਰ ਬਾਰ ਇਹ ਇਹਦਾ ਕੋਣ ਦਾ ਨਿਸ਼ਾਨ ਨਹੀਂ ਪਾਉਣ ਦੀ ਲੋੜ ਤੇ ਤਿੰਨ ਤਿੰਨ ਇਹ ਅੱਖਰ ਅੰਗਰੇਜ਼ੀ ਦੇ ਲਿਖਣ ਦੀ ਲੋੜ ਨਹੀਂ, ਇਕੱਲਾ ਇੱਕ ਛੋਟਾ Y ਲਿਖ ਲਿਆ ਕਿਉਂਕਿ ਬਰਾਬਰ ਹੈ ਦੋਨੋਂ, ਠੀਕ ਹੈ। ਹੁਣ D C ਅਤੇ A B ਸਮਾਂਤਰ ਰੇਖਾਵਾਂ ਅਤੇ ਕਾਟਵੀਂ ਰੇਖਾ A C ਨੂੰ ਲੈ ਕੇ, ਹੁਣ D C ਅਤੇ A B ਇਹ ਸਮਾਂਤਰ ਰੇਖਾਵਾਂ ਨੇ, ਕਿਉਂ? ਕਿਉਂਕਿ ਸਮਾਂਤਰ ਚਤੁਰਭੁਜ ਦਿੱਤਾ ਹੋਇਆ ਹੈ, ਇਸ ਕਰਕੇ D C ਜਿਹੜੀ ਹੈ A B ਦੇ ਸਮਾਂਤਰ ਹੈ ਤੇ ਇਹਨੂੰ ਅਸੀਂ ਲੈ ਲਿਆ ਬੱਚਿਓ, ਕੀ ਲੈ ਲਿਆ? ਕਾਟਵੀਂ ਰੇਖਾ। ਸੋ D C A ਬਰਾਬਰ B A C ਹੈ, ਸੋ D C A ਬਰਾਬਰ B A C ਬਰਾਬਰ Y ਹੋ ਜਾਏਗਾ, ਕਿਉਂਕਿ D C ਹੈ, ਦੇਖੋ ਇੱਥੇ D A C ਹੈਗਾ, ਇੱਥੇ D C ਹੈ, ਅਸੀਂ ਇਹ ਵਾਲੇ ਕੋਣ ਦੀ ਗੱਲ ਕਰ ਰਹੇ ਹਾਂ, ਇਕਾਂਤਰ ਕੋਣ। D C A ਇਸ ਕੋਣ ਦੇ ਬਰਾਬਰ ਹੈ, ਪਰ ਇਹ ਅਸੀਂ Y ਦੇ ਬਰਾਬਰ ਲਿਆ, ਸੋ ਇਹ Y ਦੇ ਬਰਾਬਰ ਹੋ ਗਿਆ, ਇਕਾਂਤਰ ਅੰਦਰਲੇ ਕੋਣ, ਇਹਨੂੰ ਇੱਕ ਨੰਬਰ ਦੇ ਦਿੱਤਾ। ਹੁਣ A D ਅਤੇ B C ਸਮਾਂਤਰ ਰੇਖਾਵਾਂ, ਦੂਜਾ ਦੂਜਾ ਜੋੜਾ A D ਅਤੇ B C ਸਮਾਂਤਰ ਰੇਖਾਵਾਂ ਦਾ ਜੋੜਾ ਅਤੇ A C ਕਾਟਵੀਂ ਰੇਖਾ ਲੈ ਕੇ ਕੀ ਬਣ ਗਿਆ? B C A, B C A ਬਰਾਬਰ D A C ਬਰਾਬਰ D A C।
ਠੀਕ ਹੈ। ਹੁਣ B C A ਇਹ ਵਾਲਾ ਇਹ D A C ਦੇ ਬਰਾਬਰ ਹੋ ਗਿਆ, ਪਰ D A C ਕਿਹਦੇ ਬਰਾਬਰ ਹੈ? ਇਹ ਵੀ Y ਦੇ ਬਰਾਬਰ ਹੈ। ਇਹ ਵੀ ਇਕਾਂਤਰ ਅੰਦਰਲੇ ਕੋਣ ਹੈਗੇ ਨੇ, ਇਕਾਂਤਰ ਕੋਣ ਨੇ, ਕਿਉਂਕਿ ਜਦੋਂ ਦੋ ਦੋ ਰੇਖਾਵਾਂ ਸਮਾਂਤਰ ਹੋਣ ਤੇ ਕਾਟਵੀਂ ਰੇਖਾ ਦੇ ਨਾਲ ਜਿਹੜੇ ਇਕਾਂਤਰ ਕੋਣ ਬਣਦੇ ਨੇ ਬਰਾਬਰ ਹੁੰਦੇ ਨੇ। ਤੇ ਅਸੀਂ Y ਦੇ ਬਰਾਬਰ ਲਿਆ। ਦੇਖੋ D A C we Y ਦੇ ਬਰਾਬਰ ਹੈ, B A C we Y ਦੇ ਬਰਾਬਰ ਹੈ। ਸੋ ਇੱਥੇ B A C ਹੈ, ਇੱਥੇ D A C ਹੈਗਾ। ਹੁਣ ਬੱਚਿਓ ਧਿਆਨ ਨਾਲ ਦੇਖੋ, ਇੱਧਰੋਂ ਕੀ ਪ੍ਰਾਪਤ ਹੋਇਆ? ਇੱਕ ਅਤੇ ਦੋ ਤੋਂ ਸਾਨੂੰ ਪ੍ਰਾਪਤ ਹੋਇਆ ਕਿ ਚਾਰੇ ਕੋਣ, ਕਿਉਂਕਿ ਇਹ ਇਹ ਦੋਨੋਂ ਵੀ Y ਦੇ ਬਰਾਬਰ ਨੇ, ਇਹ ਦੋਨੋਂ ਵੀ Y ਦੇ ਬਰਾਬਰ ਨੇ, ਸੋ ਇਹ ਸਾਰੇ ਬਰਾਬਰ ਹੋ ਗਏ। ਠੀਕ ਹੈ, ਸਾਰੇ ਕੋਣ D C A ਬਰਾਬਰ B A C ਬਰਾਬਰ B C A ਬਰਾਬਰ D A C। ਠੀਕ ਹੈ, ਮਤਲਬ ਇਹ ਕੋਣ ਇਹਦੇ ਬਰਾਬਰ ਹੈ, ਇਹ ਕੋਣ ਇਹਦੇ ਬਰਾਬਰ ਹੈ, ਤੇ ਦੋਨੋਂ ਇਹ ਸਾਰੇ ਇੱਕ ਦੂਜੇ ਦੇ ਬਰਾਬਰ ਨੇ। ਇਹਨੂੰ ਨੰਬਰ ਦੇ ਦਿੱਤਾ ਤਿੰਨ। ਇੱਥੇ ਫੇਰ ਲਿਖ ਲਿਆ। ਹੁਣ ਇਹ ਤੋਂ ਬੱਚਿਓ ਜੇ ਸਾਰੇ ਬਰਾਬਰ ਹੋ ਗਏ ਤੇ ਮੈਂ ਕੀ ਕੀਤਾ, ਮੈਂ ਇਕੱਲਾ D C A ਲੈ ਲਿਆ ਤੇ ਇਕੱਲਾ B C A ਲੈ ਲਿਆ ਅੱਜ, ਜਾਂ ਇਹਦਾ ਲਿਖ ਲਿਆ, ਬਾਕੀ ਹਟਾ ਤੇ ਦੋ। ਸੋ ਇਹ ਹੋ ਗਏ ਕਿਹੜੇ? D C A ਤੇ B C A। D C A ਬਰਾਬਰ B C A, ਭਾਵ ਇਹਦਾ ਮਤਲਬ ਕੀ ਆ? A C ਕੋਣ C ਨੂੰ ਸਮਦੁਭਾਜਿਤ ਕਰਦਾ ਹੈ। ਇਹ ਸਾਡਾ ਹੋ ਗਿਆ ਪਹਿਲਾ ਭਾਗ ਸਿੱਧ। ਅੱਗੇ ਵਧਣ ਤੋਂ ਪਹਿਲੇ ਪਿਆਰੇ ਵਿਦਿਆਰਥੀਓ, ਤੁਹਾਨੂੰ ਦੱਸ ਦਵਾਂ ਕਿ ਇਸੀ ਚੈਨਲ ਤੇ ਤੁਹਾਡੀਆਂ ਨੌਵੀਂ ਜਮਾਤ ਦੀਆਂ ਕੁਝ ਹੋਰ ਪਲੇਲਿਸਟਾਂ ਵੀ ਨੇ, ਤੁਸੀਂ ਉਹ ਵੀ ਦੇਖੋ। ਇੱਕ ਹੈਗੀ ਨਾਈਨਥ ਇੰਗਲਿਸ਼, ਚੈਨਲ ਤੇ ਜਾਓ, ਚੈਨਲ ਨੂੰ ਖੋਲੋ, ਪਲੇਲਿਸਟ ਤੇ ਟੈਪ ਕਰੋ, ਤੁਹਾਨੂੰ ਮਿਲੇਗੀ ninth English M C B, ninth English literature, ninth grammar, ninth science, math concepts, math shortcuts and tricks, abbreviations। ਫਿਰ ਤੁਹਾਨੂੰ ਮਿਲੇਗੀ ਪੰਜਾਬੀ ਮੀਡੀਅਮ ਵਿੱਚ ਗਣਿਤ ਦੇ ਸਿਧਾਂਤ ਤੇ ਨਾਈਨਥ ਮੈਥ ਨੋਟਸ। ਸੋ ਪੰਜਾਬੀ ਮੀਡੀਅਮ ਦੀ ਨੌਵੀਂ ਤੇ ਜਮਾਤ ਮੈਥ ਅਸੀਂ ਕਰਦੇ ਪਏ ਹਾਂ। ਸੋ ਬੱਚਿਓ ਚੈਨਲ ਨੂੰ ਜ਼ਰੂਰ ਐਕਸਪਲੋਰ ਕਰੋ, ਤੁਹਾਨੂੰ ਬੜੀਆਂ ਸਾਰੀਆਂ ਕੰਮ ਦੀਆਂ ਜਿਹੜੀਆਂ ਪਲੇਲਿਸਟਾਂ ਤੁਹਾਡੇ ਵਿਸ਼ੇ ਦੀਆਂ ਮਿਲ ਜਾਣਗੀਆਂ। ਔਰ ਦੂਜਾ ਭਾਗ ਜਿਹੜਾ ਸਿੱਧ ਕਰਨਾ ਹੈ, ਉਹ ਕਹਿੰਦੇ A B C D ਇੱਕ ਸਮਚਤੁਰਭੁਜ ਹੈ। ਸੋ ਫਿਰ ਦਿੱਤਾ ਹੈ A B C D ਇੱਕ ਸਮਾਂਤਰ ਚਤੁਰਭੁਜ ਹੈ ਅਤੇ ਸਮਾਂਤਰ ਚਤੁਰਭੁਜ ਦੀਆਂ ਸਨਮੁਖ ਭੁਜਾਵਾਂ ਬਰਾਬਰ ਹੁੰਦੀਆਂ ਹਨ। ਠੀਕ ਹੈ, ਇਸ ਲਈ A B ਬਰਾਬਰ C D, A B ਬਰਾਬਰ C D ਅਤੇ D A ਬਰਾਬਰ D A ਬਰਾਬਰ B C। ਠੀਕ ਹੈ, ਨਾਲੇ ਕੋਣ D C A ਬਰਾਬਰ ਕੋਣ B C A, B A C ਬਰਾਬਰ B C A ਬਰਾਬਰ D A C ਸਿੱਧ ਕੀਤਾ ਹੈ। ਪਹਿਲੇ ਭਾਗ 'ਚ ਸਿੱਧ ਕੀਤਾ ਨਾ, ਸਾਰੇ ਚਾਰੋਂ ਚਾਰੋਂ ਕੋਣ ਬਰਾਬਰ ਨੇ। ਸੋ D C A ਬਰਾਬਰ D A C, D C A ਬਰਾਬਰ D A C ਇਹ ਲੈ ਲਿਆ ਅਤੇ B A C ਬਰਾਬਰ B C A। ਠੀਕ ਹੈ, ਹੁਣ ਬੱਚਿਓ D C A ਬਰਾਬਰ D A, D A C, D C A ਬਰਾਬਰ D A C, ਹੁਣ ਇਹ ਦੋ ਕੋਣ ਜਿਹੜੇ ਨੇ ਬਰਾਬਰ ਨੇ। ਇਹਦਾ ਮਤਲਬ ਬੱਚਿਓ ਕੀ ਹੋਇਆ ਕਿ ਇਹ ਸਮਦੋਭੁਜੀ ਤ੍ਰਿਭੁਜ ਬਣ ਗਿਆ। ਇਹਦਾ ਮਤਲਬ ਕਿ D A, D A ਬਰਾਬਰ C D, ਇਹਦਾ ਮਤਲਬ D A ਬਰਾਬਰ C D ਅਤੇ B A C B A C ਬਰਾਬਰ B C A, ਇਹਦਾ ਕੀ ਇਹ ਵੀ ਕੀ ਹੋ ਗਿਆ? ਸਮਦੋਭੁਜੀ ਤ੍ਰਿਭੁਜ ਹੋ ਗਿਆ ਤੇ B C ਬਰਾਬਰ A B ਹੋ ਗਿਆ। ਸੋ ਇਹਦੇ ਸਨਮੁਖ ਹੈ B C ਤੇ ਇਹਦੇ ਸਨਮੁਖ ਬਰਾਬਰ A B। ਹੁਣ ਇਹ ਕਿਉਂ? ਤੇ ਤੁਹਾਨੂੰ ਬ੍ਰੈਕਟ 'ਚ ਲਿਖਣਾ ਪਏਗਾ, ਤ੍ਰਿਭੁਜ ਦੇ ਬਰਾਬਰ ਕੋਣਾਂ ਦੀਆਂ ਸਨਮੁਖ ਭੁਜਾਵਾਂ ਬਰਾਬਰ ਹੁੰਦੀਆਂ ਹਨ। ਠੀਕ ਹੈ। ਸੋ ਬੱਚਿਓ, D A ਬਰਾਬਰ C D, B C ਬਰਾਬਰ A B, ਇਹ ਹੋ ਗਿਆ ਦੋ ਨੰਬਰ। ਹੁਣ ਇੱਕ ਅਤੇ ਦੋ ਤੋਂ ਸਾਨੂੰ ਕੀ ਪ੍ਰਾਪਤ ਹੋਇਆ? ਦੇਖੋ, A B ਬਰਾਬਰ C D, ਪਹਿਲੇ A B ਲਿਖਿਆ, A B ਬਰਾਬਰ B C, A B ਬਰਾਬਰ C D, C D ਲਿਖ ਦਿੱਤਾ। ਫਿਰ ਬੱਚਿਓ C D ਕਿਹਦੇ ਬਰਾਬਰ ਹੈਗਾ? C D ਬਰਾਬਰ D A, so D A ਲਿਖ ਦਿੱਤਾ। ਭਾਵ A B C D ਇੱਕ ਸਮਚਤੁਰਭੁਜ ਹੈ, ਸਾਰੀਆਂ ਭੁਜਾਵਾਂ ਜਿਹੜੀਆਂ ਨੇ ਉਹ ਬਰਾਬਰ ਹੋ ਗਈਆਂ। ਆਓ ਹੁਣ ਅਸੀਂ ਦੂਜੀ ਵਿਧੀ ਦੇ ਨਾਲ ਕਰੀਏ। ਹੁਣ ਦੂਜੀ ਵਿਧੀ ਦੇ ਨਾਲ ਇਹ ਵੀ ਬੜੀ ਰੋਚਕ ਹੈ ਬੱਚਿਓ, ਜਿੰਨੀ ਵਿਧੀਆਂ ਸਾਰੀਆਂ ਦੱਸੀਆਂ ਜਾਂ ਸਾਰੀਆਂ ਕਰੋ, ਇਹਦੇ ਨਾਲ ਤੁਹਾਡਾ ਆਤਮ ਵਿਸ਼ਵਾਸ ਵਧੇਗਾ, ਤੁਹਾਡਾ ਭਰੋਸਾ ਪੱਕਾ ਹੋਏਗਾ ਤੇ ਗਣਿਤ ਦੇ ਸਿਧਾਂਤ ਜਿਹੜੇ ਨੇ ਹੋਰ ਸਪਸ਼ਟ ਹੋ ਜਾਣਗੇ। ਸੋ ਪਹਿਲਾ ਭਾਗ ਹੈ ਬੱਚਿਓ, ਇਹ ਕੋਣ C ਨੂੰ ਵੀ ਸਮਦੁਭਾਜਿਤ ਕਰਦਾ ਹੈ। ਕੌਣ? A C, ਵਿਕਰਨ ਜਿਹੜਾ ਹੈ। ਸੋ ਤ੍ਰਿਭੁਜਾਂ A C D ਅਤੇ C A B ਵਿੱਚ, ਤ੍ਰਿਭੁਜ A C D ਅਤੇ C A B ਦੇ ਵਿੱਚ A D ਬਰਾਬਰ C B, A D ਬਰਾਬਰ C B ਅਤੇ C D ਬਰਾਬਰ A B ਅਤੇ C D ਬਰਾਬਰ A B। ਕਿਉਂ? ਸਮਾਂਤਰ ਚਤੁਰਭੁਜ ਦੀਆਂ ਸਨਮੁਖ ਭੁਜਾਵਾਂ ਬਰਾਬਰ ਹੁੰਦੀਆਂ ਨੇ। A C ਬਰਾਬਰ A C ਸਾਂਝੀ ਭੁਜਾ। ਸੋ ਬੱਚਿਓ ਇਹ ਦੇਖੋ ਹੁਣ ਕੀ ਹੋ ਗਿਆ, S S S, ਇਹ ਇਹਦੇ ਬਰਾਬਰ ਹੈ, ਇਹ ਇਹਦੇ ਬਰਾਬਰ ਹੈ ਤੇ ਸਾਂਝੀ ਭੁਜਾ। ਸੋ S S S ਸਰਬੰਗ ਸਮਤਾ ਨਿਯਮ ਤੋਂ ਤ੍ਰਿਭੁਜ A C D ਸਰਬੰਗਸਮ ਹੈ ਤ੍ਰਿਭੁਜ C A B ਦੇ। ਇਸ ਲਈ ਕੋਣ D A C ਬਰਾਬਰ ਕੋਣ B C ਹੈ। ਇਸ ਲਈ ਕੋਣ D A C ਬਰਾਬਰ B C A ਇਹਦੇ ਬਰਾਬਰ ਹੋ ਗਿਆ। ਇਹਨੂੰ ਨੰਬਰ ਦਿੱਤਾ ਇੱਕ। ਅਤੇ B A C ਬਰਾਬਰ D C A ਅਤੇ B A C ਬਰਾਬਰ D C A, ਠੀਕ ਹੈ। ਹੁਣ ਇਹਨੂੰ ਨੰਬਰ ਦਿੱਤਾ ਦੋ, ਸਰਬੰਗਸਮ ਤ੍ਰਿਭੁਜਾਂ ਦੇ ਸੰਗਤ ਕੋਣ। ਪਰ D A C ਬਰਾਬਰ B A C number ਤਿੰਨ ਇਹ ਦਿੱਤਾ ਇਹਨਾਂ ਨੇ, ਸਮਦੁਭਾਜਿਤ ਕਰਦਾ। ਹੁਣ ਬੱਚਿਓ ਇੱਕ, ਦੋ ਅਤੇ ਤਿੰਨ ਤੋਂ ਸਾਨੂੰ ਕੀ ਪ੍ਰਾਪਤ ਹੋਇਆ? ਇਹ ਦੇਖੋ D A C ਜਿਹੜਾ ਹੈ ਉਹ ਕਿਹਦੇ ਬਰਾਬਰ ਹੈ? B A C ਦੇ ਬਰਾਬਰ ਹੈਗਾ, ਠੀਕ ਹੈ। ਤੇ B C A ਕਿ B A C D C ਦੇ ਬਰਾਬਰ ਹੈਗਾ। ਇਹ ਧਿਆਨ ਨਾਲ ਦੇਖੋ, ਤਿੰਨਾਂ, ਇਹ ਤਿੰਨਾਂ ਨੂੰ ਨਾਲ ਜੋੜੋ। ਸੋ ਅਸੀਂ, ਅਸੀਂ ਕੀ ਦੇਖ ਰਹੇ ਹਾਂ, ਸਾਨੂੰ B C A ਚਾਹੀਦਾ ਹੈ। B C A D A C ਦੇ ਬਰਾਬਰ ਹੈਗਾ ਤੇ D A C B A C ਦੇ ਬਰਾਬਰ ਹੈਗਾ ਤੇ B A C D C A ਦੇ ਬਰਾਬਰ ਹੈਗਾ। ਸੋ ਇਹਦਾ ਮਤਲਬ ਕੀ ਹੋਇਆ ਕਿ B C A ਕੋਣ, ਜਿਹੜਾ ਕੋਣ B C A ਇਹ D C A ਦੇ ਬਰਾਬਰ ਹੋ ਗਿਆ, ਭਾਵ ਸਾਰੇ ਹੀ ਇੱਕ ਦੂਜੇ ਦੇ ਬਰਾਬਰ ਹੋ ਗਏ, ਪਰ ਅਸੀਂ ਸਾਨੂੰ ਸਿਰਫ ਦੋ ਚਾਹੀਦੇ ਨੇ ਤੇ ਅਸੀਂ ਇੱਧਰੋਂ ਦੀ ਲੈ ਲਏ। ਸੋ ਇਹ ਜਿਹੜੇ ਤੁਸੀਂ ਇਹਨਾਂ ਨੂੰ ਦੇਖੋਗੇ ਧਿਆਨ ਨਾਲ, ਇਹ ਕਨਫਿਊਜ਼ਨ ਬਿਲਕੁਲ ਭੰਬਲ ਭੂਸਾ ਬਿਲਕੁਲ ਨਹੀਂ ਹੈਗਾ, ਤੁਸੀਂ ਇਹ ਤੋਂ ਨਹੀਂ ਘਬਰਾਉਣਾ। ਤੁਸੀਂ ਇਹ ਦੇਖੋ ਬੱਚਿਓ, ਜਿਹੜਾ ਸਾਨੂੰ ਚਾਹੀਦਾ B C A, B C A ਕਿਹਦੇ ਬਰਾਬਰ ਹੈਗਾ? D A C ਦੇ ਬਰਾਬਰ ਹੈ। ਤੇ D A C ਕਿਹਦੇ ਬਰਾਬਰ ਹੈ? B A C ਦੇ ਬਰਾਬਰ ਹੈ। ਤੇ B A C D C ਦੇ ਬਰਾਬਰ ਹੈਗਾ। ਸੋ ਇਹ ਸਾਰੇ ਕੋਣ ਇੱਕ ਦੂਜੇ ਦੇ ਬਰਾਬਰ ਹੈਗੇ ਨੇ। ਸੋ ਇਹਨਾਂ ਨਾਲ ਕੀ ਹੋਇਆ ਕਿ B C A ਬਰਾਬਰ ਹੋ ਗਿਆ D C A ਦੇ, ਠੀਕ ਹੈ। ਸੋ B C A ਬਰਾਬਰ D C A, ਭਾਵ ਵਿਕਰਣ A C ਕੋਣ ਕੋਣ C ਨੂੰ ਵੀ ਸਮਦੁਭਾਜਿਤ ਕਰਦਾ ਹੈ। ਇਸ ਤਰ੍ਹਾਂ ਕਰਕੇ ਇਹ ਸਾਡਾ ਸਿੱਧ ਹੋ ਗਿਆ। ਅੱਗੇ ਚਲੀਏ। ਅਗਲਾ ਹੈ A B C D ਇੱਕ ਸਮਚਤੁਰਭੁਜ ਹੈ। ਸੋ ਇਹ ਜਿਹੜਾ ਬੱਚਿਓ ਹਿੱਸਾ ਹੈ, ਇਹ ਤੇ ਬਿਲਕੁਲ ਜਿੱਦਾਂ ਪਹਿਲੇ ਭਾਗ 'ਚ ਅਸੀਂ ਕੀਤਾ ਸੀ ਪਹਿਲੀ ਵਿਧੀ ਵਿੱਚ, ਉਹ ਸੇਮ ਹੈਗਾ, ਇੱਥੋਂ ਮੈਂ ਦੁਹਰਾਵਾਂਗਾ ਨਹੀਂ। ਸਿਰਫ ਜਿਹੜਾ ਪਹਿਲਾ ਭਾਗ ਸੀਗਾ ਉਹ ਅਸੀਂ ਦੋ ਵੱਖ-ਵੱਖ ਵਿਧੀਆਂ ਦੇ ਨਾਲ ਕੀਤਾ। ਦੂਜਾ ਭਾਗ ਜਿਹੜਾ ਹੈ ਬਿਲਕੁਲ ਉਸੇ ਵਿਧੀ ਨਾਲ ਹੈ ਜਿਸ ਤਰ੍ਹਾਂ ਪਹਿਲੀ ਵਿਧੀ ਵਿੱਚ ਕੀਤਾ ਸੀਗਾ। ਸੋ ਪਿਆਰੇ ਵਿਦਿਆਰਥੀਓ, ਤੁਸੀਂ ਇਸੇ ਤਰ੍ਹਾਂ ਨੇਮ ਨਾਲ, ਉਤਸ਼ਾਹ ਨਾਲ, ਅਨੁਸ਼ਾਸਨ ਨਾਲ ਆਪਣੀ ਪੜ੍ਹਾਈ ਕਰੀ ਚਲੋ ਤੇ ਅਗਲੇ ਵੀਡੀਓ ਤੱਕ ਲਈ ਰੱਬ ਰਾਖਾ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।